ਤੁਸੀਂ ਇਹ ਵੇਖੋ, ਮੈਂ ਆਪਣੇ ਸਿੱਖਾਂ ਨੂੰ ਅਰਜ਼ ਕਰਨੀ ਚਾਹੁੰਦਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਅਹੁਦਿਆਂ ਦੇ ਸਿੱਖ ਬੈਠੇ, ਦਾੜ੍ਹੇ ਕੇਸ ਸਾਬਤ ਲਈ ਬੈਠੇ ਨੇ। ਤੇ ਤੁਸੀਂ ਨਾਮਧਾਰੀ ਕੀ ਤੇ ਦੂਸਰੇ ਸਿੱਖ ਕੀ, ਆਪਣਾ ਸਿੱਖੀ ਸਰੂਪ ਨਾ ਗਵਾਓ। ਤੁਸੀਂ ਇਹ ਚੇਤਾ ਰੱਖੋ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਚਾਰ ਸਾਹਿਬਜ਼ਾਦੇ ਸਾਡੇ ਵਾਸਤੇ ਵਾਰੇ ਨੇ, ਤੁਹਾਨੂੰ ਆਖਿਆ ਵੀ ਤੁਸੀਂ ਮੇਰੇ ਪੁੱਤਰ ਹੋ, ਮੈਨੂੰ ਇਹਨਾਂ ਪੁੱਤਰਾਂ ਦੀ ਲੋੜ ਨਹੀਂ। ਇਹ ਧਿਆਨ ਰੱਖੋ ਇਸ ਗੱਲ ਦਾ। ਸਾਡੇ ਪੁੱਤਰ ਨੂੰ ਸੂਲ ਚੁੱਭੇ ਸਾਨੂੰ ਬੜੀ ਗੱਲ ਜਾਪਦੀ। ਸਤਿਗੁਰਾਂ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਾਏ ਇਸ ਕੰਮ ਵਾਸਤੇ। ਤੇ ਆਪਣੇ ਇਸ ਸਰੂਪ ਦਾ ਧਿਆਨ ਰੱਖੋ। ਮਾਸ, ਸ਼ਰਾਬ, ਆਂਡੇ, ਸਿਗਰਟਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਮੇਰਾ ਜੀ ਕਰਦਾ ਵੀ ਤੁਹਾਡੇ ਚੋਂ ਮਾਸ ਸ਼ਰਾਬ ਜੇ ਕੋਈ ਖਾਂਦੇ ਪੀਂਦੇ ਹੋਣ, ਉਹ ਕਿਰਪਾ ਕਰਕੇ ਛੱਡ ਦੇਣ, ਭਜਨ ਲੈ ਜਾਣ ਤੇ ਭਜਨ ਕਰਿਆ ਕਰਨ। ਤੁਸੀਂ ਮਥੁਰਾ ਦਾ ਨਾਂ ਸੁਣਿਆ, ਉੱਥੋਂ ਦੇ ਪੇੜੇ ਬੜੇ ਮਸ਼ਹੂਰ ਨੇ। ਭਾਵੇਂ ਇੱਕ ਹਫ਼ਤੇ ਦੇ ਪਏ ਹੋਣ ਨਾ, ਉੱਥੋਂ ਲੈ ਕੇ ਜਾਂਦੇ ਨੇ ਵੀ ਪੇੜੇ ਮਥੁਰਾ ਦੇ ਬੜੇ ਮਸ਼ਹੂਰ ਨੇ। ਸਾਡੇ ਕੋਲ ਇਹੋ ਹੀ ਚੀਜ਼ ਹੈ ਜਿਹੜੀ ਤੁਹਾਨੂੰ ਮੈਂ ਦੱਸੀ ਹੈ। ਇਸ ਭਜਨ ਬਾਣੀ ਕਰੋ ਤਗੜੇ ਹੋ ਕੇ, ਮਾਸ ਸ਼ਰਾਬ ਛੱਡੋ, ਤੜਕੇ ਉੱਠ ਕੇ ਭਜਨ ਕਰਿਆ ਕਰੋ।